ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਚਾਰ ਮਹੀਨੇ ਇਹਨੂੰ ਸੂਈ ਨੂੰ ਹੋ ਗਏ, ਦੂਜਾ ਸੂਆ ਇਹ ਸੂਈ ਹੈਗੀ ਤੇ ਨਾਲ ਇਹਦੀ ਤੁਸੀਂ ਕੱਟੀ ਦੇਖ ਸਕਦੇ ਹੋ ਖੜੀ, ਤੇ ਇੱਕ ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ। ਤੇ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਉੱਪਰੇ ਬੰਦੇ ਦਾ ਥੋੜ੍ਹਾ ਜਿਹਾ ਹੋ ਜਾਂਦਾ ਕਈ ਵਾਰੀ ਪਸ਼ੂ ਡਰ ਜਾਂਦਾ ਹੈਗਾ, ਤੇ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਉਂਦੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਭੋਲਾ ਸਿੰਘ ਜੀ।
ਠੀਕ ਆ, ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ ਗਈ?
ਹਾਂਜੀ।
ਇਹ ਕਿਹੜੇ ਸੂਏ ਸੂਈ ਵੀ ਹੈਗੀ?
ਇਹ ਹੁਣ ਦੂਜੇ ਸੂਏ ਹੈ ਜੀ, ਤੀਜੇ ਸੂਏ ਵਾਸਤੇ ਟੀਕਾ ਭਰਿਆ ਵਾ ਜੀ ਆਪਾਂ।
ਠੀਕ ਆ, ਦੂਜੇ ਸੂਏ ਸੂਈ ਵੀ ਹੈਗੀ ਤੇ ਤੀਜੇ ਸੂਏ ਲਈ ਇਹਦੇ ਟੀਕਾ ਭਰਿਆ ਵਾ।
ਹਾਂਜੀ। ਟੀਕਾ ਭਰਿਆ, ਹਾਂਜੀ।
ਠੀਕ ਆ, ਕਿੰਨਾ ਚਿਰ ਹੋ ਗਿਆ ਇਹਦੇ ਟੀਕਾ ਭਰੇ ਨੂੰ?
ਅਠਾਈ ਤੀਹ ਦਿਨ ਹੋ ਗਏ ਜੀ।
ਅਠਾਈ ਤੀਹ ਦਿਨ ਹੋਏ ਆ।
ਹਾਂਜੀ।
ਠੀਕ ਆ, ਤੇ ਫਿਰ ਚੈੱਕ ਚ ਤਾਂ ਆਉਂਦੀ ਨਹੀਂ ਹਨਾ?
ਨਹੀਂ, ਚੈੱਕ 'ਚ ਨਹੀਂ ਆਉਂਦੀ ਜੀ।
ਠੀਕ ਆ, ਤੇ ਵੈਸੇ ਗੱਭਣ ਦੇ ਚਾਂਸ ਹੋ ਸਕਦੇ ਆ ਵੀਹ ਇੱਕੀ ਦਿਨਾਂ ਤੇ?
ਹਾਂਜੀ, ਹੋ ਸਕਦੇ ਆ, ਬਾਕੀ ਅਗਲੇ ਦੇ ਕਰਮ ਆ ਜੀ।
ਰਿਪੀਟ ਤਾਂ ਨਹੀਂ ਕਰਿਆ ਵੀਹ ਇੱਕੀ ਦਿਨਾਂ ਤੇ?
ਨਹੀਂ ਨਹੀਂ।
ਠੀਕ ਆ, ਵੀ ਜਾਣੀ ਉਹ ਚਾਂਸ ਗੱਭਣ ਦੇ ਹੋ ਸਕਦੇ ਆ, ਬਾਕੀ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ ਦੁੱਧ ਇਹਨੇ ਕਿੰਨਾ ਦਿੱਤਾ ਬਾਈ ਸੱਜਰ ਨੇ?
ਸੱਜਰ ਨੇ ਨੇ ਬਾਈ ਦਿੱਤਾ ਚੌਦਾਂ ਲੀਟਰ, ਚੌਦਾਂ ਸਾਢੇ ਚੌਦਾਂ ਲੀਟਰ।
ਸੱਜਰ ਨੇ ਚੌਦਾਂ ਸਾਢੇ ਚੌਦਾਂ ਇਹਨੇ ਦਿੱਤਾ।
ਹਾਂ ਹਾਂਜੀ।
ਠੀਕ ਆ, ਤੇ ਹੁਣ ਜਮਾ ਇਸ
ਹੁਣ ਮੌਕੇ 'ਤੇ ਅੱਠ ਲੀਟਰ ਆ ਜੀ।
ਜਮਾ ਤਿਆਰ ਆ ਕੰਡੇ ਵਾਲਾ,
ਹਾਂਜੀ ਹਾਂਜੀ, ਅੱਠ ਲੀਟਰ ਤਿਆਰ ਆ ਜੀ, ਮਗਰ ਕੱਟੀ ਹੈ।
ਮਗਰ ਕੱਟੀ ਆ।
ਹਾਂਜੀ।
ਠੀਕ ਆ, ਤੇ ਜਿਹੜੀ ਕੱਟੀ ਹੈਗੀ ਉਹਦਾ ਕੋਈ ਪਤਾ ਉਹ ਕਿਹੜੇ ਟੀਕੇ ਦੀ ਆ?
ਨਹੀਂ ਜੀ, ਉਹਦਾ ਕੋਈ ਪਿੰਡੋਂ ਚ ਸਾਹਣ ਸੀਗਾ ਉਹਦੀ ਹੈ।
ਪਿੰਡ ਵਾਲੇ ਸਾਹਮਣੇ ਕੋਈ ਹੈਗੀ।
ਹਾਂਜੀ ਹਾਂਜੀ।
ਠੀਕ ਆ, ਤੇ ਜਿਹੜਾ ਇਹਦੇ ਹੁਣ ਸੀਮਨ ਲੱਗਿਆ ਗਾ,
ਨਹੀਂ, ਉਹਦਾ ਨਹੀਂ ਜੀ ਬਾਰੇ ਕਹਿ ਸਕਦੇ ਉਹਦਾ ਆਪਾਂ ਹਾਂ ਚੰਗੇ।
ਉਹ ਮਤਲਬ ਹੈ ਚੰਗੇ ਤੋਂ ਹੀ ਆ, ਜਾਣੀ ਸਟਰਾ ਨਹੀਂ ਸਾਂਭਿਆ ਹਨਾ।
ਹਾਂਜੀ ਹਾਂ, ਉਹ ਨਹੀਂ ਸੀ ਸਰ।
ਠੀਕ ਆ, ਤੇ ਇਹਦਾ ਮੁੱਲ ਕੀ ਰੱਖਿਆ ਆਪਾਂ?
ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ।
ਹਾਂਜੀ।
ਠੀਕ ਆ, ਤੇ ਲੈਣ ਦੇਣੀ ਆ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਬਸ ਮਾੜਾ ਮੋਟਾ ਮਾਣ ਤਾਣ ਹੀ ਕਰਾਂਗੇ ਜੀ।
ਠੀਕ ਆ। ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ, ਤੇ ਬਾਕੀ ਝੋਟੀ ਸੋਹਣੀ ਹੈਗੀ ਤੇ ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਪਸ਼ੂ ਰੱਖੇ ਹੁੰਦੇ ਆਪਣੇ ਘਰ ਦੀ ਲੋੜ ਵਾਸਤੇ ਉੱਦਾਂ ਪਸ਼ੂ ਰੱਖੇ ਹੋਏ ਆ। ਸਿੰਗਾਂ ਦੀ ਕੁੰਡੀ ਆ, ਬਾਂਡੀ ਬਾਂਦਰ ਦੀ ਪੂਰੀ ਚੰਗੀ ਹੈਗੀ, ਬਾਕੀ ਥਣ ਵੀ ਚੰਗੇ ਹੈਗੇ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਤੇ ਆਰਡਰ ਸੋਹਣਾ ਹੈਗਾ, ਨਾੜਾਂ ਵੀ ਚੰਗੀਆਂ ਹੈਗੀਆਂ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਮੋੜ ਲਾ ਬਸ। ਤੇ ਬਾਕੀ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਜਿਵੇਂ ਬੰਦ ਹਵਾਨਾ ਹੁੰਦਾ ਗਾ ਉੱਦਾਂ ਦਾ ਆਰਡਰ ਮਤਲਬ ਕਿ ਸ਼ੋਅ ਹੁੰਦਾ ਗਾ, ਤੇ ਬਿੱਥੀ ਬੁੱਥੀ ਚੰਗੀ ਹੈਗੀ। ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਇਹ ਨਾਲ ਕੱਟੀ ਆ ਇਹਦੇ, ਤੁਸੀਂ ਦੇਖ ਸਕਦੇ ਹੋ ਕੱਟੀ ਵੀ ਬਹੁਤ ਸੋਹਣੀ ਹੈਗੀ। ਸੇਵਾ ਨਾਲ ਇਹ ਥੋੜ੍ਹੇ ਟਾਈਮ ਦੇ ਵਿੱਚ ਹੀ ਤਿਆਰ ਹੋ ਜੂਗੀ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਹੈਗੇ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।